ਹਾਲਾਤ ਪਤਾ ਹੀ ਆ ਬਾਈ, ਬਹੁਤ ਜਿਹੜਾ ਧੱਕਾ ਹੈ ਸੈਂਟਰ ਸਰਕਾਰ ਕਰ ਰਹੀ ਹੈ।
ਜੀ।
ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾ ਰਹੇ ਸੀ।
ਜੀ।
ਪਹਿਲਾਂ ਵੀ ਅਸੀਂ ਦਿੱਲੀ ਜਾ ਕੇ ਸ਼ਾਂਤਮਈ ਤਰੀਕੇ ਨਾਲ ਜਿੱਤ ਕੇ ਆਏ ਹਾਂ।
ਹਾਂਜੀ।
ਇਹ ਜਿਹੜਾ ਮਾਹੌਲ ਖਰਾਬ ਕਰਦੇ ਹੁੰਦੇ ਆ, ਸਰਕਾਰਾਂ ਹੀ ਕਰਦੀਆਂ ਨੇ।
ਜੀ।
ਜਿਹੜਾ ਆਹ ਟ੍ਰੈਫਿਕ ਰੋਕਦੀਆਂ ਨੇ ਤਾਂ ਇਹ ਸਰਕਾਰਾਂ ਹੀ ਰੋਕਦੀਆਂ ਨੇ। ਅਸੀਂ ਤਾਂ ਟ੍ਰੈਫਿਕ ਰੋਕਿਆ ਨਹੀਂ ਤੇ ਨਾ ਅਸੀਂ ਸੜਕਾਂ ਰੋਕੀਆਂ ਨੇ।
ਜੀ।
ਅਸੀਂ ਤਾਂ ਦਿੱਲੀ ਜਾ ਕੇ ਉਹਦਾ ਸ਼ਾਂਤਮਈ ਤਰੀਕੇ ਨਾਲ ਉਹਨਾਂ ਨੂੰ ਦੱਸਣਾ ਵੀ ਅਸੀਂ ਆਪਣੇ ਹੱਕ ਲੈਣ ਆਏ ਹਾਂ। ਪਰ ਜੋ ਵੀ ਆਹ ਲੋਕਾਂ ਨੂੰ ਮੁਸ਼ਕਲਾਂ, ਆਮ ਲੋਕਾਂ ਨੂੰ ਮੁਸ਼ਕਲਾਂ ਲਿਆਉਂਦੀ ਆ ਤਾਂ ਸਰਕਾਰ ਲਿਆਉਂਦੀ ਆ ਜਾਣਬੁੱਝ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ, ਵਿਰੋਧ ਕਰਨ ਦੇ ਲਈ, ਹੈ ਨਾ?
ਜੀ, ਜੀ, ਬਿਲਕੁਲ ਜੀ।
ਪਰ ਅਸੀਂ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾਣਾ ਤੇ ਜਾ ਕੇ ਹਟਾਂਗੇ। ਇਹ ਬਾਰਡਰ ਨੇ ਜਿਹੜੇ, ਇਹਨਾਂ ਨੂੰ ਅਸੀਂ ਭੰਨ ਕੇ ਅੱਗੇ ਲੰਘ ਜਾਂਗੇ, ਜਿੰਨੇ ਮਰਜ਼ੀ ਰੋਕਾਂ ਲੈ ਲੈਣ।
ਜੀ।
ਮੋਦੀ ਨੂੰ ਪਹਿਲਾਂ ਵੀ ਅਸੀਂ 2020 ਦੇ ਵਿੱਚ ਦੱਸਤਾ ਸੀ ਕਿ ਅਸੀਂ ਕਿਹਨਾਂ ਦੇ ਵਾਰਸ ਹਾਂ, ਅਸੀਂ ਕਿਹੜੀ ਕੌਮ ਆ, ਅਸੀਂ ਜਿੱਤੇ ਬਿਨਾਂ ਵਾਪਸ ਨਹੀਂ ਮੁੜਦੇ, ਭਾਵੇਂ ਸਾਨੂੰ ਕੁਰਬਾਨੀਆਂ ਕਿਉਂ ਨਾ ਦੇਣੀਆਂ ਪੈਣ।
ਜੀ।
ਤੇ ਅਸੀਂ ਹੁਣ ਵੀ ਦੱਸ ਦਾਂਗੇ।
ਜੀ।
ਕਿਉਂਕਿ ਇਸ ਵਾਰ ਤਾਂ ਬਾਈ ਜਿਹੜੀ ਲੜਾਈ ਹੈ ਉਹ ਹੈਗੀ ਕੇਸਰੀ ਨਿਸ਼ਾਨ ਸਾਹਿਬ ਹੇਠ ਥੱਲੇ ਹੈ।
ਬਿਲਕੁਲ ਜੀ।
ਪਹਿਲਾਂ ਤਾਂ ਗੱਲ ਕੁਝ ਹੋਰ ਸੀ, ਬਹੁਤ ਮਤਭੇਦ ਸਾਡੇ ਹੈਗੇ ਸੀ।
ਜੀ, ਜੀ, ਜੀ।
ਸਾਨੂੰ ਸਟੇਜਾਂ ਤੋਂ ਨੌਜਵਾਨਾਂ ਨੂੰ ਗਦਾਰ ਵੀ ਕਿਹਾ ਜਾਂਦਾ ਸੀ।
ਹਾਂਜੀ।
ਸਾਡੇ ਕੇਸਰੀ ਨਿਸ਼ਾਨ ਸਾਹਿਬ ਤੇ ਵੀ ਉਂਗਲ ਚੁੱਕੀ ਜਾਂਦੀ ਸੀ।
ਹਾਂਜੀ।
ਪਰ ਇਸ ਵਾਰ ਹੀ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਓਟ ਆਸਰੀ ਨਿਸ਼ਾਨ ਸਾਹਿਬ ਦਾ ਲੈ ਕੇ ਚੱਲੇ ਆ, ਗੁਰਦੁਆਰਾ ਸਾਹਿਬ 'ਚ ਅਰਦਾਸ ਕਰਕੇ ਚੱਲੇ ਆ।
ਹਾਂਜੀ। ਜੀ।
ਤੇ ਹੁਣ ਵੀ ਜਿਹੜੇ ਲੋਕ ਆਉਂਦੇ ਆ, ਉਹਨਾਂ ਨੂੰ ਵੀ ਕਹਿੰਦੇ ਆ ਵੀ ਗੁਰਦੁਆਰਾ ਸਾਹਿਬ ਦਾ ਅਰਦਾਸ ਕਰਕੇ ਆਇਓ।
ਜੀ।
ਤੇ ਕੇਸਰੀ ਨਿਸ਼ਾਨ ਸਾਹਿਬ ਹੇਠ ਜਿਹੜੀ ਵੀ ਲੜਾਈ ਅੱਜ ਤੱਕ ਲੜੀ ਗਈ ਹੈ, ਉਹ ਹਮੇਸ਼ਾ ਕਾਮਯਾਬ ਹੋਈ, ਅਸੀਂ ਜਿੱਤੇ ਹਾਂ ਤੇ ਜਿੱਤੇ ਬਿਨਾਂ ਅਸੀਂ ਵਾਪਸ ਨਹੀਂ ਮੁੜਦੇ।
ਰਾਜਵੀਰ ਜੀ, ਐ ਨਹੀਂ ਲੱਗਦਾ ਕਿ ਪਿਛਲੀ ਵਾਰ ਸਾਨੂੰ ਇੱਕ ਲੋਲੀਪੌਪ ਦਿੱਤਾ ਗਿਆ, ਆਪਾਂ ਉਹ ਛਕ ਲਿਆ, ਅਸੀਂ ਉੱਠ ਕੇ ਆ ਗਏ? ਐ ਨਹੀਂ ਲੱਗਦਾ ਕਿਤੇ ਕਮੀ ਰਹਿ ਗਈ ਪਿਛਲੀ ਵਾਰੀ, ਆਪਾਂ ਜਲਦੀ ਕਰ ਗਏ ਉੱਠਣ ਦੀ?
ਦੇਖੋ, ਕੋਈ ਗੱਲ ਨਹੀਂ, ਅਸਲ ਜਿਹੜੀ ਜ਼ਿੰਦਗੀ ਆ ਸੰਘਰਸ਼ਾਂ ਨਾਲ ਜੁੜੀ ਹੁੰਦੀ ਹੈ ਜੀ।
ਜੀ, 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 ਬਿਲਕੁਲ।
ਜੋ ਕਮੀਆਂ ਰਹਿ ਗਈਆਂ ਇਸ ਵਾਰ ਕੱਢ ਲਾਂਗੇ। ਦੇਖੋ, ਜਦੋਂ ਅਸੀਂ ਲੜਦੇ ਹਾਂ, ਜਦੋਂ ਅਸੀਂ ਬਾਹਰ ਨਿਕਲਦੇ ਹਾਂ ਨਾ, ਤੇ ਫਿਰ ਗਲਤੀਆਂ ਉਸ ਇਨਸਾਨ ਤੋਂ ਹੋਣਗੀਆਂ ਜਿਹੜਾ ਬੰਦਾ ਸੰਘਰਸ਼ ਕਰੂਗਾ, ਜਿਹੜਾ ਬਾਹਰ ਜਾਊਗਾ।
ਹਾਂਜੀ। ਬਿਲਕੁਲ ਜੀ।
ਹੁਣ ਕਮਰੇ 'ਚ ਬਹਿ ਕੇ ਫੇਸਬੁੱਕਾਂ ਦੇ ਉੱਪਰ ਕਮੈਂਟ ਕਰਨ ਵਾਲੇ ਬੰਦਿਆਂ ਤੋਂ ਤਾਂ ਗਲਤੀਆਂ ਹੁੰਦੀਆਂ ਨਹੀਂ।
ਹਾਂ, ਬਿਲਕੁਲ।
ਉਹਨਾਂ ਨੇ ਸਿਰਫ ਕਮੈਂਟ ਕਰਨਾ, ਉਹਨਾਂ ਨੇ ਕਿਤੇ ਬਾਹਰ ਨਹੀਂ ਜਾਣਾ, ਉਹਨਾਂ ਨੇ ਕਿਤੇ ਅੰਦਰ ਨਹੀਂ ਜਾਣਾ।
ਜੀ।
ਸਿਰਫ ਕਮਰਿਆਂ 'ਚ ਬਹਿ ਕੇ ਕਮੈਂਟ ਕਰਨੇ ਆ।
ਜੀ।
ਹੁਣ ਜਿਹੜਾ ਬੰਦਾ ਪਿੰਡ ਤੋਂ ਬਾਹਰ ਜਾਊਗਾ, ਸੰਘਰਸ਼ ਲੜੂ, ਉਸੇ ਤੋਂ ਗਲਤੀਆਂ ਹੋਣਗੀਆਂ। ਜੇਕਰ ਸਾਥੋਂ ਪਿਛਲੀ ਵਾਰ ਕੋਈ ਗਲਤੀ ਰਹਿ ਗਈ, ਉਹ ਕਮੀਆਂ ਜਿਹੜੀਆਂ ਇਸ ਵਾਰ ਅਸੀਂ ਦੂਰ ਕਰ ਰਹੇ ਹਾਂਗੇ। ਆਹ ਸਾਡੀ ਬਹੁਤ ਵੱਡੀ ਕਮੀ ਸੀ ਕਿ ਸਾਡੇ ਨਿਸ਼ਾਨ ਸਾਹਿਬ ਤੋਂ ਉਂਗਲਾਂ ਚੱਕੀਆਂ ਜਾਂਦੀਆਂ ਸੀ।
ਹਾਂਜੀ।
ਪਰ ਇਸ ਵਾਰ ਉਹ ਕਮੀ ਦੂਰ ਕਰਤੀ ਡੱਲੇਵਾਲ ਸਾਹਿਬ ਨੇ ਕਿ ਅਸੀਂ ਨਿਸ਼ਾਨ ਸਾਹਿਬ ਦੇ ਹੇਠ ਹੀ ਜਿਹੜਾ ਸੰਘਰਸ਼ ਹੈ ਜਿੱਤਾਂਗੇ ਤੇ ਲੜਾਂਗੇ। ਇਹ ਕਮੀਆਂ ਬਾਈ ਕਮੀਆਂ ਰਹਿੰਦੀਆਂ ਵੀ ਹੁੰਦੀਆਂ ਨੇ।
ਹਾਂਜੀ।
ਤੇ ਬੰਦਾ ਅਸਲੀ ਉਹ ਹੁੰਦਾ ਜਿਹੜਾ ਸੰਘਰਸ਼ਾਂ ਦੇ ਵਿੱਚ ਅੱਗੇ ਅੱਗੇ ਜਾ ਕੇ ਕਮੀਆਂ ਨੂੰ ਦੂਰ ਕਰਦਾ ਜਾਵੇ। ਜਿਹੜੀਆਂ ਕਮੀਆਂ ਨੇ ਉਹ ਦੂਰ ਹੋ ਰਹੀਆਂ ਨੇ। ਇਸ ਵਾਰ ਨੌਜਵਾਨੀ ਬਹੁਤ ਵੱਡੇ ਪੱਧਰ ਤੇ ਆ ਰਹੀ ਹੈ।
ਜੀ।
ਸਾਡੇ ਬਜ਼ੁਰਗ ਆ ਰਹੇ ਨੇ, ਜੋਸ਼ ਤੇ ਹੋਸ਼ ਇਕੱਠਾ ਹੋ ਗਿਆ। ਤੇ ਜਦੋਂ ਜੋਸ਼ ਤੇ ਹੋਸ਼ ਇਕੱਠਾ ਹੋ ਜੇ ਤਾਂ ਫਿਰ ਸਾਰੀਆਂ ਕਮੀਆਂ ਭੁਲਾ ਕੇ ਅੱਗੇ ਨੂੰ ਜਾਣਾ ਚਾਹੀਦਾ, ਪਿੱਛੇ ਨੂੰ ਨਹੀਂ ਮੁੜਨਾ ਚਾਹੀਦਾ। ਇਹ ਲੜਾਈ ਸਾਡੀ ਫਸਲਾਂ ਦੀ ਹੈ। ਇਹ ਲੜਾਈ ਇਕੱਲੇ ਡੱਲੇਵਾਲ ਦੀ ਤਾਂ ਹੈ ਨਹੀਂ।
ਜੀ, ਬਿਲਕੁਲ।
ਇਹ ਲੜਾਈ ਇਕੱਲੇ ਪੰਧੇਰ ਦੀ ਤਾਂ ਹੈ ਨਹੀਂ।
ਜੀ।
ਇਹ ਲੜਾਈ ਤਾਂ ਸਾਡੀਆਂ ਫਸਲਾਂ ਦੀ ਹੈ। ਜੇ ਸਾਡੇ ਕੋਲ ਫਸਲਾਂ ਹੋਣਗੀਆਂ ਤਾਂ ਸਾਡੀਆਂ ਨਸਲਾਂ ਬਚਣਗੀਆਂ।
ਜੀ, ਬਿਲਕੁਲ।
ਜੇ ਫਸਲਾਂ ਹੀ ਨਹੀਂ ਹੈਗੀਆਂ ਤੇ ਨਸਲਾਂ, ਜੇ ਨਸਲਾਂ ਨਹੀਂ ਤਾਂ ਫਸਲਾਂ ਵੀ ਨਹੀਂ, ਜੇ ਫਸਲਾਂ ਨਹੀਂ ਤਾਂ ਨਸਲਾਂ ਵੀ ਨਹੀਂ, ਹੈ ਨਾ? ਇਹ ਲੜਾਈ ਸਾਡੀ ਹੋਂਦ ਦੀ ਹੈ, ਇਹ ਲੜਾਈ ਸਾਡੀਆਂ ਫਸਲਾਂ ਦੀ ਹੈ, ਇਹ ਲੜਾਈ ਸਾਡੀ ਨਸਲਾਂ ਦੀ ਹੈ। ਗਲਤੀਆਂ ਨੂੰ ਭੁਲਾ ਕੇ ਇਸ ਕਰਕੇ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਤੁਹਾਡੇ ਮਾਧਿਅਮ ਜਰੀਏ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜਿਹਨੂੰ ਜਿਹਨੂੰ ਜਿਹੜਾ ਨੇੜਾ ਲੱਗਦਾ, ਜੇ ਕਿਸੇ ਨੂੰ ਸੰਭੂ ਬਾਰਡਰ ਨੇੜੇ ਲੱਗਦਾ, ਸੰਭੂ ਬਾਰਡਰ ਤੇ ਜਾਓ।
ਜੀ ਬਿਲਕੁਲ।
ਜੇ ਕਿਸੇ ਨੂੰ ਖਨੌਰੀ ਬਾਰਡਰ ਨੇੜੇ ਲੱਗਦਾ, ਖਨੌਰੀ ਬਾਰਡਰ ਤੇ ਆ ਜਾਓ। ਸੋ ਜਿਹੜੀਆਂ ਕਮੀਆਂ ਨੇ ਉਹ ਬਾਈ ਦੂਰ ਹੋ ਜਾਣਗੀਆਂ।
ਇੰਟਰਨੈਸ਼ਨਲ ਬਾਰਡਰ ਦੇ ਤਰਜ਼ ਤੇ ਪੰਜਾਬ ਦੇ ਬਾਰਡਰ ਦੇ ਉੱਤੇ ਰੋਕ ਲਾ ਦਿੱਤੀ ਗਈ ਹੈ, ਬੈਰੀਅਰ ਲਾ ਦਿੱਤੇ ਗਏ ਨੇ। ਇਸ ਗੱਲ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਭਾਰਤ ਸਰਕਾਰ ਪੰਜਾਬ ਨੂੰ ਭਾਰਤ ਦਾ ਹਿੱਸਾ ਨਹੀਂ ਮੰਨਦੀ?
ਜਿਹੜੇ ਹਿਸਾਬ ਨਾਲ ਰੋਕਾਂ ਨੇ, ਉਹਦੇ ਹਿਸਾਬ ਨਾਲ ਤਾਂ ਬਾਈ ਲੱਗ ਹੀ ਰਿਹਾ, ਕਿਉਂਕਿ ਇੰਨੀਆਂ ਜਿਹੜੀਆਂ ਤਾਰਾਂ, ਇੰਨੇ ਜਿਹੜੇ ਕੰਡੇ, ਇੰਨੇ ਤਾਂ ਪਾਕਿਸਤਾਨ ਦੇ ਬਾਰਡਰ ਤੇ ਨਹੀਂ ਸਾਡੇ ਤੇ ਲਾਏ ਹੋਏ ਜਿੰਨੇ ਇਹਨਾਂ ਨੇ ਲਾ ਰੱਖੇ ਨੇ। ਇਹ ਜਿਹੜੇ ਜਿਹੜੇ ਵੀ ਸਾਡੇ ਨਾਲ ਵਰਤਾਰੇ ਵਾਪਰ ਰਹੇ ਨੇ, ਉਹ ਹਿਸਾਬ ਨਾਲ ਲੱਗਦਾ ਕਿ ਭਾਰਤ ਸਾਨੂੰ ਆਪਣਾ ਮੰਨਦੀ ਨਹੀਂ, ਕਿਉਂਕਿ ਸਾਡੇ ਬਾਹਰਲੇ ਮੁਲਕਾਂ 'ਚ ਬੈਠੇ ਨੌਜਵਾਨਾਂ ਦੇ ਕਤਲ ਇਸ ਭਾਰਤ ਵੱਲੋਂ ਕਰਵਾਏ ਜਾ ਰਹੇ ਨੇ। ਐ ਲਾ ਲਓ ਵੀ ਸਾਨੂੰ ਅੱਤਵਾਦੀ ਕਿਹਾ ਜਾਂਦਾ ਹੈ, ਸਾਡੇ ਬੰਦੀ ਸਿੰਘ ਅੰਦਰ ਬੈਠੇ ਆ। ਇਹ ਲਾ ਲਓ ਵੀ, ਸਤਿ ਸ੍ਰੀ ਅਕਾਲ, ਇਹ ਲਾ ਲਓ ਵੀ ਸਾਡੇ ਲਈ ਕਾਨੂੰਨ ਕੁਝ ਹੋਰ ਨੇ ਇਸ ਭਾਰਤ ਦੇ ਤੇ ਹੋਰਾਂ ਲਈ ਕੁਝ ਹੋਰ ਨੇ। ਅਸੀਂ ਤਾਂ ਕਹਿੰਦੇ ਆ ਵੀ ਕਾਨੂੰਨ ਬਰਾਬਰ ਦਾ ਕਰੋ ਸਾਡੇ ਲਈ। ਸਾਡੀ ਤਾਂ ਇਹ ਵੀ ਮੰਗ ਹੈ, ਸਾਡੀ ਇਹ ਵੀ ਮੰਗ ਹੈ ਕਿ ਸਾਡੇ ਬੰਦੀ ਸਿੰਘ ਕਿੰਨੇ ਸਾਲਾਂ ਤੋਂ ਅੰਦਰ ਬੈਠੇ ਆ, ਉਹਨਾਂ ਨੂੰ ਰਿਹਾ ਕਰੋ ਹਨਾ। ਨਵੇਂ ਬੰਦੀ ਸਿੰਘ ਬਣਾਉਣ ਤੇ ਲੱਗੇ ਹੋਏ ਆ, ਜਿਵੇਂ ਡਿਬਰੂਗੜ੍ਹ ਸਾਡੇ ਮੁੰਡੇ ਚੱਕ ਕੇ ਸਿੱਟਤੇ।
ਜੀ ਬਿਲਕੁਲ।
ਨਾਲ ਸਾਡੇ ਇੱਥੋਂ ਦੀ ਸਰਕਾਰ ਰਲੀ ਹੋਈ ਹੈ, ਭਗਵੰਤ ਸਰਕਾਰ ਤੇ ਇਹਨਾਂ ਚੀਜ਼ਾਂ ਤੋਂ ਬਾਈ ਤੁਹਾਡਾ ਸਵਾਲ ਬਿਲਕੁਲ ਜਾਇਜ਼ ਹੈ, ਇਹਨਾਂ ਚੀਜ਼ਾਂ ਤੋਂ ਲੱਗਦਾ ਕਿ ਉਹ ਸਾਨੂੰ ਆਪਣਾ ਅੰਗ ਮੰਨਦੇ ਨਹੀਂ।
ਜੀ ਬਿਲਕੁਲ। ਅਖੀਰ ਦੇ ਵਿੱਚ ਵੀਰ ਜੀ, ਅਨੰਦਪੁਰ ਦੇ ਮਤੇ ਦੇ ਵਿੱਚ ਵੀ ਕਿਸਾਨੀ ਦੀ ਗੱਲ ਕੀਤੀ ਗਈ ਸੀਗੀ। ਉਸ ਸਮੇਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਨੂੰ ਆਤੰਕਵਾਦੀ ਕਿਹਾ ਗਿਆ। ਅੱਜ ਕਿਸਾਨ ਆਪਣੇ ਹੱਕਾਂ ਦੀ ਗੱਲ ਕਰ ਰਹੇ ਨੇ ਤੇ ਅੱਜ ਸਾਨੂੰ ਆਤੰਕਵਾਦੀ ਕਿਹਾ ਜਾ ਰਿਹਾ, ਕਿਸਾਨਾਂ ਨੂੰ ਆਤੰਕਵਾਦੀ ਕਿਹਾ ਜਾ ਰਿਹਾ। ਇਹਨਾਂ ਦੋਨਾਂ ਗੱਲਾਂ ਤੁਸੀਂ ਕਿਵੇਂ ਵੇਖਦੇ ਹੋ?
ਇਹ ਲੋਕਾਂ ਦੇ ਵਿੱਚ ਨਾ ਅਫਵਾਹਾਂ ਫੈਲਾ ਦਿੱਤੀਆਂ ਜਾਂਦੀਆਂ ਨੇ। ਹੁੰਦੀ ਤਾਂ ਗੱਲ ਸਾਡੇ ਹੱਕਾਂ ਦੀ ਹੈ, ਪਰ ਉਹਨੂੰ ਕਿਤੇ ਨਾ ਕਿਤੇ ਅਫਵਾਹ ਇਹੋ ਜਿਹੀ ਫੈਲਾ ਦਿੱਤੀ ਹੈ ਵੀ ਇਹ ਬੰਦਾ ਗਲਤ ਕਰ ਰਿਹਾ। ਇਹ ਲੋਕ ਘਰਾਂ 'ਚ ਬਹਿ ਜਾਂਦੇ ਆ ਵੀ ਇਹ ਤਾਂ ਫਲਾਣਾ ਅੱਤਵਾਦੀ ਆ ਜੀ, ਇਹ ਤਾਂ ਸਾਡੇ ਮੁੰਡੇ ਮਰਵਾ ਦੂਗਾ ਜੀ, ਐਂ ਕਰ ਦੂ। ਪਰ ਗੱਲ ਹੁੰਦੀ ਹੈ ਹੱਕਾਂ ਦੀ। ਹੁਣ ਅਨੰਦਪੁਰ ਦਾ ਮਤਾ ਸੀ, ਉਸ ਸਮੇਂ ਸੰਤਾਂ ਦੀ ਸੋਚ ਐਡੀ ਉੱਚੀ ਸੁੱਚੀ ਸੀ। ਜਿਹੜੀ ਸੋਚ 84 'ਚ ਸੰਤਾਂ ਦੀ ਸੀ, ਉਹ ਅਸੀਂ ਅੱਜ ਉੱਠੇ ਆ। ਪੰਜਾਬ ਅੱਜ ਉਹੀ ਚੀਜ਼ਾਂ ਮੰਗ ਰਿਹਾ ਜੋ ਅਨੰਦਪੁਰ ਦੇ ਮਤੇ 'ਚ ਸੀ। ਜੇ ਉਸ ਟਾਈਮ ਲੋਕਾਂ ਨੇ ਸਾਥ ਦਿੱਤਾ ਹੁੰਦਾ ਸੰਤਾਂ ਦਾ, ਤੇ ਅੱਜ ਸਾਨੂੰ ਆਹ ਸੰਘਰਸ਼ ਨਹੀਂ ਕਰਨੇ ਪੈਣੇ ਸੀ। ਉਹਨਾਂ ਦੀ ਸੋਚ ਉੱਚੀ ਸੁੱਚੀ। ਹੁਣ ਵੀ ਮੈਂ ਕਹਿਣਾ ਕਿ ਹੁਣ ਵੀ ਜੇ ਲੋਕ ਸਾਥ ਦੇ ਦੇਣ, ਫਿਰ ਆਉਣ ਵਾਲੇ ਜਿਹੜਾ ਸਾਡਾ ਭਵਿੱਖ ਹੈ, ਉਹਨਾਂ ਨੂੰ ਸੰਘਰਸ਼ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ ਜੇ ਅਸੀਂ ਆਹ ਸੰਘਰਸ਼ ਜਿੱਤ ਗਏ।
ਜੀ ਜੀ
ਇਹੀ ਕੁਛ ਹੁੰਦਾ। ਹੁਣ 84 ਦੀਆਂ ਗੱਲਾਂ ਸਾਡੇ ਅੱਜ ਯਾਦ ਆਉਂਦੀਆਂ ਨੇ, ਅੱਜ ਵਾਲੀਆਂ ਗੱਲਾਂ 20 ਸਾਲਾਂ ਨੂੰ ਯਾਦ ਆਉਣਗੀਆਂ ਕਿ ਉਸ ਟਾਈਮ ਅਸੀਂ ਉੱਠੇ ਹੁੰਦੇ, ਇਕੱਠੇ ਹੋਏ ਹੁੰਦੇ, ਪਾਰਟੀਆਂ ਬਾਜ਼ੀਆਂ ਛੱਡੀਆਂ ਹੁੰਦੀਆਂ, ਪਿੰਡਾਂ ਦੇ ਵਿੱਚ ਜੋ ਧੜੇ ਨੇ ਉਹਨਾਂ ਨੂੰ ਅਸੀਂ ਖਤਮ ਕਰਕੇ ਅੱਗੇ ਵਧੇ ਹੁੰਦੇ ਨਾ, ਤੇ ਅਸੀਂ ਜਿੱਤ ਜਿਹੜਾ ਮੋਰਚਾ ਉਹ ਜਿੱਤ ਲਿਆ ਹੁੰਦਾ, ਫਸਲਾਂ ਦੀ ਲੜਾਈ ਵੀ ਜਿੱਤ ਲਈ ਹੁੰਦੀ, ਜਵਾਨੀ ਦੀ ਵੀ, ਜੋ ਸਾਡੇ ਧਰਮ ਦੀ, ਜਿਵੇਂ ਬੰਦੀ ਸਿੰਘ ਨੇ ਉਹਨਾਂ ਨੂੰ ਵੀ ਅਸੀਂ ਰਿਹਾ ਕਰਾਇਆ ਹੁੰਦਾ, ਤੇ ਫਿਰ ਐ ਲਾ ਲਓ ਵੀ 20-20 ਸਾਲਾਂ ਦੇ ਗੈਪ ਨਾ ਹੁੰਦੇ। ਆਓ ਅੱਜ ਇਕੱਠੇ ਹੋ ਕੇ ਲੜੀਏ, ਪਾਰਟੀ ਬਾਜ਼ੀਆਂ ਛੱਡ ਦਈਏ, ਆਪਸੀ ਧੜੇ ਜੋ ਪਿੰਡਾਂ 'ਚ ਨੇ ਉਹ ਛੱਡ ਦਈਏ। ਜੇ ਅਸੀਂ ਧੜਿਆਂ ਦੇ ਵਿੱਚ ਬੱਝੇ ਰਹਿ ਗਏ ਤੇ ਇਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਫਾਇਦਾ ਚੱਕ ਜਾਂਦੀਆਂ ਨੇ। ਜਦੋਂ ਸੰਘਰਸ਼ ਕਰਨਾ, ਸਮਝ ਲਓ ਸਾਡਾ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ, ਉਦੋਂ ਅਸੀਂ ਸਾਰੇ ਇੱਕ ਏਜੰਡੇ ਤੇ ਹੋਣੇ ਚਾਹੀਦੇ ਆ, ਇੱਕ ਝੰਡੇ ਥੱਲੇ ਹੋਣੇ ਚਾਹੀਦੇ ਆ। ਇਸ ਵਾਰ ਅਸੀਂ ਕੇਸਰੀ ਨਿਸ਼ਾਨ ਸਾਹਿਬ ਹੇਠ ਜਿਹੜੀ ਇਹ ਲੜਾਈ ਹੈ, ਇਹ ਲੜਨੀ ਹੈ। ਮੈਂ ਆਸ ਕਰਦਾ ਕਿ ਨੌਜਵਾਨ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਆਉਣਗੇ ਤੇ ਅਸੀਂ ਆ ਜਿਹੜੀਆਂ ਰੋਕਾਂ ਨੇ, ਇਹ ਅੱਜ 5 ਵਜੇ ਤੱਕ ਦੇਖਣੀਆਂ ਨੇ। 5 ਵਜੇ ਤੱਕ ਜਦੋਂ ਵੀ ਸਾਡੇ ਲੀਡਰਾਂ ਦਾ ਕੋਈ ਫੈਸਲਾ ਆਉਂਦਾ ਹੈ ਤਾਂ ਭੰਨ ਕੇ ਅਸੀਂ ਦਿੱਲੀ ਨੂੰ ਕੂਚ ਹਰਗਿਜ਼ ਕਰਾਂਗੇ। ਇਹ ਜਿਹੜੀਆਂ ਰੋਕਾਂ ਨੇ, ਸਾਨੂੰ ਇਹ ਰੋਕ ਨਹੀਂ ਸਕਦੇ। ਅਸੀਂ ਦਿੱਲੀ ਵੱਲ ਨੂੰ ਬਾਈ ਅੱਜ ਵੱਧ ਜਾਣਾ 5 ਵਜੇ ਤੋਂ ਬਾਅਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।